ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਸੱਜਣ ਮਿੱਤਰ ਜੁੜੇ ਨੇ ਨਾਲ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦੇ ਘਰ ਪਰਿਵਾਰ ਬਾਈ ਆਸ ਕਰਦੇ ਹਾਂ ਠੀਕ ਠਾਕ ਹੋਣਗੇ ਜੀ। ਸਰਦੀਆਂ ਦਾ ਟਾਈਮ ਆ ਗਿਆ ਜੀ। ਸਰਦੀਆਂ ਦੇ ਟਾਈਮ ਦੇ ਵਿੱਚ ਆਪਾਂ ਕਬੂਤਰਾਂ ਨੂੰ ਇੱਕ ਗਰਮ ਕਾੜਾ ਪਾਉਂਦੇ ਹਾਂ ਜੀ। ਗਰਮ ਕਾੜੇ ਦੇ ਵਿੱਚ ਜਿਹੜੀਆਂ ਜਿਹੜੀਆਂ ਆਈਟਮਾਂ ਪੈਂਦੀਆਂ ਏ, ਤੁਹਾਨੂੰ ਉਹ ਦੱਸਾਂਗੇ ਤੇ ਕਿਵੇਂ ਬਣਾਉਣਾ ਏ ਕਾੜਾ ਅੱਜ ਤੁਹਾਨੂੰ ਦੱਸਾਂਗੇ ਜੀ। ਕਾੜੇ ਦਾ ਸਮਾਨ, ਕਾੜਾ ਇਸ ਤਰ੍ਹਾਂ ਹੈ ਜੀ, ਨੋਟ ਕਰ ਲਿਓ, ਕੱਲੀ ਕੱਲੀ ਚੀਜ਼ ਲਿਖ ਲਿਓ ਜੀ ਕਾਪੀ ਪੈਨ ਤੇ, ਕੱਲੀ ਕੱਲੀ ਚੀਜ਼ ਲਿਖ ਲਿਓ ਜੀ, ਕਾਪੀ ਪੈਨ ਚੱਕ ਕੇ ਨੋਟ ਕਰ ਲਿਓ। ਤੇ ਬਣਾਉਣਾ ਕਿਵੇਂ ਹੈ, ਕਿਵੇਂ ਕਬੂਤਰਾਂ ਨੂੰ ਦੇਣਾ ਜੀ, ਉਹ ਸਾਰਾ ਤੁਹਾਨੂੰ ਮੈਂ ਦੱਸੂਗਾ ਤੇ ਆਪਣੇ ਘਰ ਦੇ ਦੱਸਣਗੇ ਤੁਹਾਨੂੰ ਕਾੜੇ ਦਾ ਸਮਾਨ।
1 ਲੀਟਰ ਪਾਣੀ ਲੈਣਾ ਜੀ, 2 ਪੀਸ ਵੱਡੀ ਇਲਾਇਚੀ ਦੇ, ਇੱਕ ਟੋਟਾ ਦਾਲਚੀਨੀ ਦਾ, 5 ਗ੍ਰਾਮ ਅਦਰਕ, 4 ਕਲੀਆਂ ਲਸਣ ਦੀਆਂ, 2 ਗ੍ਰਾਮ ਸੌਂਫ, 1 ਗ੍ਰਾਮ ਹਲਦੀ, 2 ਪੀਸ ਮਗਾਂ ਦੇ, 5 ਪੀਸ ਮੁਨੱਕੇ, 10 ਪੀਸ ਕਾਲੀਆਂ ਮਿਰਚਾਂ, 10 ਪੀਸ ਲੌਂਗ।
ਹਾਂਜੀ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਾਈ, ਠੀਕ ਹੈ, ਆਪਾਂ ਨੇ 1 ਲੀਟਰ ਪਾਣੀ ਲੈਣਾ ਹੈ ਤੇ ਜਿਹੜੇ ਮੁਨੱਕੇ ਆ, ਮੁਨੱਕਿਆਂ ਦੇ ਆਪਾਂ ਨੇ ਬੀਜ ਕੱਢ ਦੇਣੇ ਆ ਜੀ। ਠੀਕ ਹੈ ਜੀ, ਦੁਬਾਰੇ ਫੇਰ ਨੋਟ ਕਰ ਲਓ ਜੀ। 1 ਲੀਟਰ ਪਾਣੀ, 2 ਪੀਸ ਲੈਣੇ ਆ ਜੀ ਵੱਡੀ ਇਲਾਇਚੀ ਦੇ, ਇੱਕ ਟੋਟਾ ਲੈਣਾ ਹੈ ਦਾਲਚੀਨੀ ਦਾ ਜੀ ਐਡਾ ਕੁ, ਤੇ 5 ਗ੍ਰਾਮ ਲੈਣਾ ਜੀ ਅਦਰਕ। ਅਦਰਕ ਲੈ ਲਓ ਚਾਹੇ ਸੁੰਢ ਲੈ ਲਿਓ, ਦੋਏ ਇੱਕੇ ਕੰਮ ਕਰਦੀਆਂ ਜੀ। 4 ਕਲੀਆਂ ਲੈਣੀਆਂ ਜੀ ਆਪਾਂ ਨੇ ਲਸਣ ਦੀਆਂ, 2 ਗ੍ਰਾਮ ਲੈਣੀ ਹੈ ਜੀ ਸੌਂਫ, 1 ਗ੍ਰਾਮ ਲੈਣੀ ਹੈ ਜੀ ਹਲਦੀ, 2 ਪੀਸ ਲੈਣੇ ਆ ਜੀ ਮਗਾਂ ਦੇ, 5 ਪੀਸ ਲੈਣੇ ਆ ਮੁਨੱਕੇ, ਮੁਨੱਕੇ ਜਿਹੜੇ ਲੈਣੇ ਆ ਬੀਜ ਕੱਢ ਕੇ, 10 ਕਾਲੀਆਂ ਮਿਰਚਾਂ ਜੀ, 10 ਲੌਂਗ ਲੈਣੇ ਆਪਾਂ ਨੇ। ਇਹਨੂੰ ਬਣਾਉਣਾ ਕਿਵੇਂ ਹੈ ਜੀ, ਉਹ ਤੁਹਾਨੂੰ ਦੱਸਦਾ। 1 ਲੀਟਰ ਪਾਣੀ ਲੈ ਕੇ ਆਪਾਂ ਨੇ ਹਲਕੀ ਆਂਚ ਪਰ ਬਣਾਉਣਾ ਜੀ ਕਾੜਾ, ਇਹ ਤੇਜ਼ ਨਹੀਂ ਕਰਨਾ ਗੈਸ, ਠੀਕ ਹੈ। ਹਲਕੀ ਆਂਚ ਪਰ ਇਹ ਸਾਰਾ ਸਮਾਨ ਮਿਕਸ ਕਰਕੇ ਵਿੱਚ ਪਾ ਲੈਣਾ ਜੀ ਇਹਦੇ ਪਾਣੀ ਦੇ ਵਿੱਚ ਤੇ ਅੱਗ ਤੇ ਚਾੜ ਦੇਣਾ। ਜਦੋਂ 300 ml ਪਾਣੀ ਰਹਿ ਗਿਆ, 300 ਜਾਂ 325 ਜਾਂ 275 ਦੇ ਕਰੀਬ ਜਦ ਪਾਣੀ ਰਹਿ ਗਿਆ, ਆਪਾਂ ਨੂੰ ਲੱਗਿਆ ਵੀ ਹਾਂ 2 ਹਿੱਸੇ ਪਾਣੀ ਖਪਾ ਗਿਆ ਤੇ ਇੱਕ ਹਿੱਸਾ ਰਹਿ ਗਿਆ ਜੀ, ਆਪਾਂ ਨੇ ਉਤਾਰ ਲੈਣਾ ਜੀ ਥੱਲੇ, ਫਿਰ ਉਹਨੂੰ ਠੰਡਾ ਕਰ ਲੈਣਾ ਏ। 1 ਲੀਟਰ ਪਾਣੀ ਦੇ ਵਿੱਚ ਆਪਾਂ ਨੇ 100 ml ਪਾਉਣਾ ਜੀ ਇਹ। ਆਪਾਂ ਇਹ ਪਾਣੀ 2 ਦਿਨ ਪਿਲਾ ਸਕਦੇ ਹਾਂ। ਹੁਣ ਤੁਹਾਡੇ ਕੋਲ ਜਿੰਨੇ ਕਬੂਤਰ ਹੈ ਉਹ ਹਿਸਾਬ ਨਾਲ ਤੁਸੀਂ ਆਪਣਾ ਕਰ ਲਿਓ। ਜੇ 3 ਕੁੱਜੇ ਪੈਂਦੇ ਹੋਏ ਔਰ ਆਪਣੇ ਖੁੱਡਿਆਂ ਦੇ ਵਿੱਚ 3 ਕੁੱਜੇ ਰੱਖ ਹੁੰਦੇ ਹੋਏ ਤਾਂ ਤਿੰਨਾਂ ਦੇ ਵਿੱਚ 100-100 ml ਆ ਜਾਣਾ ਜੀ। 1 ਲੀਟਰ ਪਾਣੀ ਦੇ ਵਿੱਚ 100 ml ਪਾਉਣਾ ਆਪਾਂ ਨੇ ਇਹ। ਤੇ ਇਹ ਪਾਣੀ ਜਿਵੇਂ ਅੱਜ ਘੋਲਤਾ ਆਪਾਂ ਨੇ, ਅੱਜ ਦਾ ਦਿਨ ਪਿਲਾ ਸਕਦੇ, ਕੱਲ੍ਹ ਦਾ ਦਿਨ ਪਿਲਾ ਸਕਦੇ, ਕਿਉਂਕਿ ਸਰਦੀਆਂ ਦਾ ਟਾਈਮ ਹੈ, ਅੱਜ ਕੱਲ੍ਹ ਪਾਣੀ ਉਬਾਲਾ ਨਹੀਂ ਮਾਰਦਾ ਤੇ ਨਾ ਖਰਾਬ ਹੁੰਦਾ। ਜੇ ਆਪਾਂ ਜ਼ਿਆਦਾ ਦਿਨ ਰੱਖੂਗੇ ਤਾਂ ਫਿਰ ਉਹ ਨੁਕਸਾਨਦਾਇਕ ਹੈ ਜੀ। ਤਾਂ ਆਪਾਂ 2 ਦਿਨ ਕਾੜਾ ਪਿਲਾ ਸਕਦੇ ਹਾਂ ਜੀ ਇਹ। ਘੱਟੋ ਘੱਟ ਵੀ ਆਪਾਂ 15 ਦਿਨ ਬਾਅਦ ਇਹਦਾ ਕੋਰਸ ਕਰਾ ਦਿਓ ਤੇ ਬੈਸਟ ਰਿਜ਼ਲਟ ਮਿਲੂਗਾ। ਜਿਹੜੇ ਕਬੂਤਰ ਘੁੱਗੀ ਮਾਰ ਕੇ ਬੈਠਦੇ ਜਾਂ ਇਕੱਠੇ ਹੋ ਕੇ ਬੈਠਦੇ ਆ, ਤੇ ਉਹ ਚੀਜ਼ ਤੋਂ ਤੁਹਾਨੂੰ ਰਾਹਤ ਮਿਲੂਗੀ ਤੇ ਕਬੂਤਰ ਦਾਣਾ ਪਾਣੀ ਵੀ ਪਚਾਉਣਗੇ ਤੇ ਕਿਸੇ ਕੋਈ ਪ੍ਰਕਾਰ ਦੀ ਕਬੂਤਰ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਬਿਮਾਰ ਨਹੀਂ ਹੋਊਗਾ ਕਬੂਤਰ ਤੇ ਆਪਣਾ ਕਬੂਤਰ ਇਕੱਠਾ ਹੋ ਕੇ ਨਹੀਂ ਬੈਠੂਗਾ, ਦਾਣਾ ਪਾਣੀ ਸਹੀ ਪਚਾਊਗਾ, ਬਿੱਠਾਂ ਸਹੀ ਮਾਰੂਗਾ। ਧਿਆਨ ਨਾਲ ਨੋਟ ਕਰ ਲਿਓ ਜੀ। ਸਾਡੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿੰਨੇ ਵੀ ਸੱਜਣ ਸਰੋਤੇ ਮਿਲੇ ਨੇ, ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।